ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰੇ ਵੱਲੋਂ ਆਪ ਜੀ ਨੂੰ ਅਤੇ ਆਪ ਜੀ ਦੇ ਪਰਿਵਾਰ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਖਾਲਸਾ ਜੀ, ਜਨਮ ਦਿਹਾੜਾ ਰੀਅਲ ਦੇ ਵਿੱਚ 26 ਜਨਵਰੀ ਦਾ ਹੀ ਹੁੰਦਾ, ਪਰ ਖਾਲਸਾ ਜੀ, ਜੋ ਵੀ ਇਤਿਹਾਸ ਲਿਖਦਾ ਉਹ 26 ਜਨਵਰੀ ਦਾ ਹੀ ਹੁੰਦਾ, ਪਰ ਮਨਾਇਆ 27 ਜਨਵਰੀ ਨੂੰ ਜਾਂਦਾ। ਆਪਾਂ ਦੋਨੋਂ ਦਿਨ ਹੀ ਮਨਾ ਲੈਂਦੇ ਹਾਂ। ਅਤੇ ਆਪਾਂ ਹੁਣ ਲੱਗੇ ਹਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨ। ਕੱਲ੍ਹ ਤਾਂ ਤੁਹਾਨੂੰ ਵੀ ਪਤਾ ਸੰਡੇ ਸੀ ਅਤੇ ਆਪਣਾ ਚੁਪਹਿਰਾ ਸਾਹਿਬ ਵੀ ਹੁੰਦਾ ਅਤੇ ਆਪਾਂ ਬਾਬਾ ਜੀ ਦਾ ਜਨਮ ਦਿਹਾੜਾ ਵੀ ਮਨਾਇਆ। ਅਤੇ ਅੱਜ ਆਪਾਂ ਦੁਬਾਰਾ ਫੇਰ ਹੁਣ ਕੇਸੀ ਸੁਣ ਕੇਸੀ ਇਸ਼ਨਾਨ ਕਰਕੇ ਅਤੇ ਬਾਬਾ ਜੀ ਦਾ ਪਵਿੱਤਰ ਦਿਹਾੜੇ ਦੇ ਅਤੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਜੋ ਬਾਣੀਆਂ ਪੜ੍ਹਾਂਗੇ, ਉਹ ਖਾਲਸਾ ਜੀ ਮੈਂ ਕਦੇ ਨਹੀਂ ਸ਼ੋਅ ਕੀਤੀਆਂ, ਮੈਂ ਦਿਖਾਵਾ ਨਹੀਂ ਕਰਦੀ ਹੁੰਦੀ। ਅਤੇ ਹੁਣ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਜੋ ਚੁਪਹਿਰਾ ਸਾਹਿਬ ਦੀ ਰਸਮ ਉਸ ਤਰ੍ਹਾਂ ਹੀ ਮਨਾ ਕੇ ਬਾਬਾ ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰੂੰਗੀ। ਅਤੇ ਮਹਾਰਾਜ ਸੱਚੇ ਪਾਤਸ਼ਾਹ ਹਰੇਕ ਨੂੰ ਖੁਸ਼ੀਆਂ ਬਖਸ਼ੇ ਅਤੇ ਜਿਸ ਤਰ੍ਹਾਂ ਮਹਾਰਾਜ ਨੇ ਮੈਨੂੰ ਖੁਸ਼ੀਆਂ ਬਖਸ਼ੀਆਂ, ਇੱਦਾਂ ਹੀ ਵਾਹਿਗੁਰੂ ਜੀ ਸਭ ਨੂੰ ਖੁਸ਼ੀਆਂ ਬਖਸ਼ਣ ਕਿ ਸਾਰੇ ਹੀ ਪਵਿੱਤਰ ਦਿਹਾੜਾ ਮਨਾਓ, ਰਲ ਮਿਲ ਕੇ ਆਪਾਂ ਮਨਾਈਏ ਜੀ। ਤਾਂ ਆਪਣਾ ਫਰਜ਼ ਵੀ ਬਣਦਾ ਕਿ ਉਹਨਾਂ ਨੇ ਆਪਣੇ ਲਈ ਕੀ ਕੁਰਬਾਨੀਆਂ ਕੀਤੀਆਂ ਨੇ। ਇਹ ਮੈਂ ਸਪੈਸ਼ਲ ਬਲੌਗ ਬਣਾ ਕੇ ਪਾਉਂਗੀ ਅੱਜ। ਲਓ ਵਾਹਿਗੁਰੂ ਜੀ, ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਹੋ ਗਈ ਆ ਤਿਆਰ ਤੇ ਆਪਾਂ ਹੁਣ ਚੱਲਦੇ ਹਾਂ ਮਹਾਰਾਜ ਦੇ ਚਰਨਾਂ 'ਚ। ਤੇ ਹੁਣ ਆਪਾਂ ਤੁਹਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਮੈਂ ਪਾਉਣੀ ਆ ਇਸ ਦੇ ਵਿੱਚ, ਬਾਕਸ ਤੇ ਡੱਬੇ ਦੇ ਵਿੱਚ, ਤੇ ਕਿਉਂਕਿ ਦੇਗ ਥੋੜ੍ਹੀ ਜਿਹੀ ਗਰਮ ਆ ਹਜੇ। ਦੇਖੋ ਜੀ, ਆਪਣੀ ਦੇਗ ਬਿਲਕੁਲ ਤਿਆਰ ਹੋ ਗਈ ਆ, ਸੋਹਣੀ ਬਣ ਗਈ ਆ ਬਾਬਾ ਜੀ ਦੀ ਕਿਰਪਾ ਅਨੁਸਾਰ। ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਬਾਬਾ ਜੀ ਦੇ ਰੂਮ 'ਚ ਤੇ ਫਿਰ ਆਪਾਂ ਉੱਥੇ ਚੱਲ ਕੇ ਅਰਦਾਸ ਬੇਨਤੀ ਕਰਦੇ ਹਾਂ ਤੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਲਾਉਂਦੇ ਭੋਗ। ਖਾਲਸਾ ਜੀ, ਠੀਕ ਹੈ ਜੀ, ਹੁਣ ਆਪਾਂ ਉੱਥੇ ਮਿਲਦੇ ਹਾਂ। ਹਾਂਜੀ ਵਾਹਿਗੁਰੂ ਜੀ, ਮੇਰਾ ਦੇਖ ਲਓ ਇਹ ਤਰੀਕਾ, ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਅੰਦਰ ਰੂਮ ਚੱਲ ਕੇ ਦਿਖਾਉਣੀ ਆ। ਇਹ ਮੇਰਾ ਜਨਮ ਦਿਨ ਇਸ ਤਰ੍ਹਾਂ ਮਨਾਉਣ ਦਾ ਤਰੀਕਾ ਹੈ ਜੀ। ਦੇਖੋ, ਆਪਾਂ ਬਣਾਈ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਆ, ਕੋਲੇ ਜਲ ਰੱਖਿਆ। ਆਪਾਂ ਹੁਣ ਬਾਣੀਆਂ ਪੜ੍ਹਾਂਗੇ। ਬਾਣੀ ਜੋ ਬਾਣੀ ਹੁੰਦੀ ਜਨਮ ਦਿਹਾੜੇ ਤੇ, ਜੋ ਬਾਣੀ ਆਪਾਂ ਪੜ੍ਹ ਸਕਦੇ ਉਹ ਬਾਣੀ ਆਪਾਂ ਪੜ੍ਹਾਂਗੇ ਜੀ। ਆਪਾਂ ਹੁਣ ਇਹ ਤਿਆਰੀਆਂ ਕੀਤੀਆਂ, ਆਪਾਂ ਜੋਤ ਲਾਈ ਹੈ, ਠੀਕ ਹੈ, ਬਾਬਾ ਜੀ ਦਾ ਰੱਖਿਆ ਸਰੂਪ, ਕਿਉਂਕਿ ਇਸ ਮਹਾਂਪੁਰਸ਼ ਬ੍ਰਹਮ ਗਿਆਨੀ ਦਾ ਜਨਮ ਦਿਹਾੜਾ ਜੀ, ਜਿਹੜਾ ਆਪਾਂ ਕੱਲ੍ਹ ਮਨਾਇਆ, ਉਹ ਆਪਾਂ ਕਿਸੇ ਨੂੰ ਸ਼ੋਅ ਨਹੀਂ ਕੀਤਾ ਸੀ। ਅੱਜ ਸਾਰੀ ਸੰਗਤ ਮਨਾ ਰਹੀ ਹੈ, ਆਪਾਂ ਸੰਗਤ ਦੇ ਨਾਲ ਮਨਾ ਰਹੇ ਹਾਂ ਜੀ। ਇਹਦਾ ਬਲੌਗ ਥੋੜ੍ਹਾ ਟਾਈਮ ਰੁਕ ਕੇ ਆਊਗਾ, ਦਿਨੇ ਆਊਗਾ ਬਲੌਗ ਇਹਦਾ। ਤੇ ਪਰ ਮੈਂ ਜੋ ਮੇਰੇ ਤਰੀਕੇ ਨਾਲ, ਹਿਸਾਬ ਨਾਲ ਮੈਂ ਇੱਦਾਂ ਮਨਾਉਂਦੀ ਆ, ਤੇ ਜੋ ਵੀ ਕਿਸੇ ਕਿਸੇ ਵੀ ਤਰੀਕੇ ਦੇ ਨਾਲ ਜੋ ਵੀ ਮਨਾਉਂਦਾ, ਉਹਦੀ ਆਪੋ ਆਪਣੀ ਸ਼ਰਧਾ, ਜੋ ਵੀ ਜਿਸ ਤਰੀਕੇ ਨਾਲ ਮਨਾਉਂਦਾ ਹੈ ਨਾ ਜਨਮ ਦਿਹਾੜਾ। ਤੇ ਮੈਂ ਬਾਬਾ ਜੀ ਦਾ ਜਨਮ ਦਿਹਾੜਾ ਇਸ ਤਰ੍ਹਾਂ ਮਨਾਉਂਦੀ ਖਾਲਸਾ ਜੀ। ਤੇ ਜੋ ਜਿਵੇਂ ਜਿਵੇਂ ਵੀ ਮਨਾਉਂਦੇ ਨੇ, ਤੇ ਆਪਣਾ ਆਪੋ ਆਪਣਾ ਹੈ ਨਾ ਮਨ ਦੀ ਸ਼ਰਧਾ ਹੁੰਦੀ ਹੈ, ਜਿਵੇਂ ਜਿਵੇਂ ਕੋਈ ਮਨਾਉਂਦਾ ਹੈ ਨਾ, ਤੇ ਮਨਾਉਣਾ ਜ਼ਰੂਰ ਹੁੰਦਾ। ਇਹ ਸਭ ਨੂੰ ਭਲੀ ਭਾਂਤ ਪਤਾ ਹੈ ਕਿ ਬ੍ਰਹਮ ਗਿਆਨੀ ਇੱਕ ਅਨੋਖੇ ਸ਼ਹੀਦ ਹੋਏ ਆ, ਜਿਨ੍ਹਾਂ ਦਾ ਆਪਾਂ ਜਨਮ ਦਿਹਾੜਾ ਮਨਾਉਂਦੇ ਆ। ਕਿ ਜਨਮ ਦਿਹਾੜਾ ਕਿਸੇ ਪਾਪੀ ਰੂਹ ਦਾ ਨਹੀਂ ਮਨਾਇਆ ਜਾਂਦਾ ਆ, ਜਿਹੜੇ ਕਿ ਆਪਣੇ ਵਰਗੇ ਕਲਯੁਗੀ ਜੀਵ ਆ। ਜਨਮ ਦਿਹਾੜਾ ਤਾਂ ਇਹਨਾਂ ਵਰਗੇ ਯੋਧਿਆਂ ਦਾ ਮਨਾਇਆ ਜਾਂਦਾ ਜੀ। ਤੇ ਆਪਾਂ ਰਲ ਮਿਲ ਕੇ ਸਾਰੇ ਆਪਾਂ ਇਹਨਾਂ ਦਾ ਅੱਜ ਜਨਮ ਦਿਹਾੜਾ ਮਨਾਈਏ ਜੀ। ਖਾਲਸਾ ਜੀ, ਜੋ ਮੈਂ ਮਨਾਉਂਦੀ ਆ, ਜੋ ਆ ਉਸ ਤਰ੍ਹਾਂ ਮੈਂ ਆਪਦਾ ਦਿਖਾਤਾ ਤੁਹਾਨੂੰ, ਮੈਂ ਇੱਦਾਂ ਮਨਾਉਂਦੀ ਆ। ਪਰ ਮੈਂ ਮਹਾਰਾਜ ਦੀ ਜੋ ਬਾਣੀ ਪੜ੍ਹੂੰਗੀ, ਉਹ ਖਾਲਸਾ ਜੀ ਮੈਂ ਲਾਈਵ ਨਹੀਂ ਪੜ੍ਹ ਸਕਦੀ, ਕਿਉਂਕਿ ਹਜੇ ਤੱਕ ਮੈਨੂੰ ਇਸ ਪਰਮਾਤਮਾ ਦਾ ਹੁਕਮ ਨਹੀਂ ਹੋਇਆ। ਜਿੰਨਾ ਤੱਕ ਮੈਨੂੰ ਹੁਕਮ ਨਹੀਂ ਹੁੰਦਾ, ਮੈਂ ਲਾਈਵ ਬਾਣੀ ਨਹੀਂ ਪੜ੍ਹਦੀ ਮੈਂ ਓਨਾ ਚਿਰ। ਤੇ ਮੇਰਾ ਜਨਮ ਦਿਹਾੜਾ ਮਨਾਉਣ ਦਾ ਇਹੀ ਤਰੀਕਾ, ਇਸ ਤਰ੍ਹਾਂ ਹੀ ਮੈਂ ਮਨਾਉਂਦੀ ਆ। ਤੇ ਹੁਣ ਆਪਾਂ ਪੜ੍ਹਨ ਬਾਣੀਆਂ ਸ਼ੁਰੂ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਜੋ ਬਾਣੀਆਂ ਪੜ੍ਹਨੀਆਂ ਨੇ, ਤੇ ਉਹ ਬਾਣੀਆਂ ਪੜ੍ਹਦੇ ਹਾਂ, ਤੇ ਆਪਾਂ ਫਿਰ ਐਂਡ ਤੇ ਮਿਲਾਂਗੇ ਤੁਹਾਨੂੰ। ਹਾਂਜੀ ਵਾਹਿਗੁਰੂ ਜੀ, ਆਪਣੀ ਹੋ ਗਈ ਆ ਸਮਾਪਤੀ। ਕੜਾਹ ਪ੍ਰਸ਼ਾਦ ਦੀ ਦੇਗ ਨੂੰ ਲੱਗ ਗਿਆ ਭੋਗ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਆਪਾਂ ਇਸ ਬੜੀ ਖੁਸ਼ੀ ਤੇ ਭਾਵਨਾ ਨਾਲ ਮਨਾਇਆ ਜੀ। ਸਾਰੀਆਂ ਸੰਗਤਾਂ ਮਨਾਇਆ ਕਰੋ। ਆਪਾਂ ਇਹ ਨਹੀਂ ਕਹਿੰਦੇ ਹੈਗੇ ਕਿ ਜਿਸ ਢੰਗ ਨਾਲ ਮੈਂ ਬਣਾਉਂਦੀ ਆ। ਹਾਂ, ਆਪ ਦੀ ਆਪੋ ਆਪਣੀ ਭਾਵਨਾ ਨਾਲ ਮਨਾਓ ਜੀ। ਤੇ ਮੈਂ ਵੀ ਹੁਣ ਮੇਰਾ ਬਲੌਗ ਥੋੜ੍ਹਾ ਜਿਹਾ, ਮੈਂ ਤੁਹਾਨੂੰ ਕਿਹਾ ਸੀ ਲੇਟ ਆਊਗਾ, ਪਰ ਆਊਗਾ ਵੀ ਲੇਟ ਹੀ। ਇਹ ਸੁਬਾਹ ਦਾ ਟਾਈਮ ਸੀ ਤੇ ਬਾਣੀ ਆਪਣਾ ਬਲੌਗ ਮੇਰਾ ਲੇਟ ਆਊਗਾ, ਤੇ ਤਕਰੀਬਨ 1-2 ਵਜੇ ਬਲੌਗ ਮੇਰਾ ਆਊਗਾ ਜੀ। ਤੇ ਸਾਰੀਆਂ ਸੰਗਤਾਂ ਬਾਬਾ ਜੀ ਦੇ ਜਨਮ ਦਿਹਾੜੇ ਤੇ ਜੋ ਜੋ ਵੀ ਜਿਵੇਂ ਜਿਵੇਂ ਕਿਸੇ ਦੀ ਸਦਬੁੱਧੀ ਹੈ ਜੀ, ਉਸ ਤਰ੍ਹਾਂ ਮਨਾਓ। ਤੇ ਆਪਾਂ ਕੱਲ੍ਹ ਵੀ ਮਨਾਇਆ ਤੇ ਆਪਾਂ ਅੱਜ ਵੀ ਮਨਾਇਆ, ਕਿਉਂਕਿ ਗੁਰੂ ਸਾਹਿਬ ਦਿੰਦੇ ਨੇ ਤੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਲੈਂਦੇ ਹਾਂ ਰੋਜ਼। ਕੋਈ ਗੱਲ ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਦੇਵੇ, ਸਭ ਨੂੰ ਤੰਦਰੁਸਤੀ ਬਖਸ਼ਣ, ਮਹਾਰਾਜ ਸੱਚੇ ਪਾਤਸ਼ਾਹ ਸਭ ਦੀਆਂ ਝੋਲੀਆਂ ਭਰਨ ਮੇਰੇ ਖੰਡੇ ਵਾਲੇ ਬਾਪੂ। ਤੇ ਮੈਂ ਤਾਂ ਖਾਲਸਾ ਜੀ ਆਪਣੇ ਆਪ ਨੂੰ ਬਾਪੂ ਦੇ ਸਰੈਂਡਰ ਕਰ ਚੁੱਕੀ ਹਾਂ, ਤੇ ਬਾਪੂ ਨੇ ਮੈਥੋਂ ਵੀ ਕੁਛ ਨਹੀਂ ਲੁਕੋ ਕੇ ਰੱਖਿਆ। ਬਾਪੂ ਨੇ ਮੈਨੂੰ ਆਪਣੀ ਗੋਦ ਦੇ ਵਿੱਚ ਬਿਠਾਇਆ, ਤੇ ਅੱਜ ਮੈਂ ਆਪਣੇ ਬਾਪੂ ਦਾ ਜਨਮ ਦਿਹਾੜਾ ਬੜੇ ਦਿਲ ਤੋਂ ਮਨਾ ਰਹੀ ਹਾਂ ਜੀ। ਤੇ ਮੇਰੇ ਬਾਪੂ ਦਾ ਸ਼ਹੀਦੀ ਦਿਹਾੜਾ ਵੀ ਮੈਂ ਇੱਦਾਂ ਹੀ ਮਨਾਉਂਦੀ ਹੁੰਦੀ ਹਾਂ, ਤੇ ਜਨਮ ਦਿਹਾੜਾ ਵੀ ਇੱਦਾਂ ਹੀ ਮਨਾਉਂਦੀ ਹੁੰਦੀ ਹਾਂ ਖਾਲਸਾ ਜੀ। ਤੇ ਅਗਰ ਜੇ ਕਿਸੇ ਨੂੰ ਇਹ ਗੱਲ ਮੇਰੀ ਬੁਰੀ ਲੱਗੀ, ਕੋਈ ਗਲਤ ਹੋਇਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਪਲੀਜ਼। ਤੇ ਮੇਰੇ ਵੱਲੋਂ ਸਾਰਿਆਂ ਨੂੰ ਆ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਹੁਣ ਆਪਾਂ ਬੁਲਾਉਂਦੇ ਹਾਂ ਫਤਿਹ। ਮੇਰੀ ਦੇਸਾਂ ਵਿਦੇਸਾਂ ਵਿੱਚ ਵੱਸਦੇ ਹੋਏ ਭੈਣ ਭਰਾਵਾਂ ਨੂੰ ਫਤਿਹ ਪ੍ਰਵਾਨ ਕਰਨੀ। ਦੇਸਾਂ ਵਿਦੇਸਾਂ ਵਿੱਚ ਵਸਦੀਆਂ ਹੋਏ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਬਾਬਾ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਮੁਬਾਰਕਾਂ ਜੀ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ, ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।